dera baba nanak Sherry Kalsi ਦੀ ਕਿਸਾਨਾਂ ਨਾਲ ਮੁਲਾਕਾਤ। ਕਾਂਗਰਸ ਉਮੀਦਵਾਰ ਦੇ ਐਲਾਨ ਤੋਂ ਪਹਿਲਾਂ ਹੀ ਝਾੜੂ ਫਿਰ ਜਾਣਾ ਹੈ। ਡੇਰਾ ਬਾਬਾ ਨਾਨਕ ਵਿੱਚ ਵੱਡਾ ਪ੍ਰੋਜੈਕਟ ਲੈ ਕੇ ਆਵਾਂਗੇ, ਇਹ ਕਹਿਣਾ ਸੀ ਸ਼ੈਰੀ ਕਲਸੀ ਦਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਡੇਰਾ ਬਾਬਾ ਨਾਨਕ ਦਾਣਾ ਮੰਡੀ ਵਿਖੇ ਆਮ ਆਦਮੀ ਪਾਰਟੀ ਦੇ ਲੋਕ ਸਭਾ gurdaspur ਦੇ ਉਮੀਦਵਾਰ ਸ਼ੈਰੀ ਕਲਸੀ ਆੜਤੀਆਂ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਪਹੁੰਚੇ। ਉਹਨਾਂ ਦਾ ਭਰਵਾਂ ਸਵਾਗਤ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ gurdeep singh randhawa ਅਤੇ ਸੈਂਕੜੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਗਿਆ। ਦਾਣਾ ਮੰਡੀ ਵਿਖੇ ਸ਼ੈਰੀ ਕਲਸੀ ਨੇ ਕਿਹਾ ਕਿ
ਰਾਤ ਹੀ ਹੱਲੇ ਸੁਨੇਹਾ ਦਿੱਤਾ ਸੀ ਵੀ ਮੈਂ ਡੇਰਾ ਬਾਬਾ ਨਾਨਕ ਮੰਡੀ ਵਿਖੇ ਆਉਣਾ ਚਾਹੁੰਦਾ, ਤੇ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਇੰਨੇ ਸੱਜਣ ਮਿੱਤਰ, ਇੰਨੇ ਭਾਰੀ ਇਕੱਠ ਦੇ ਵਿੱਚ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ ਸਾਰੇ ਇਕੱਤਰ ਹੋਏ ਹੋ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਜਿਹੜੀ ਜਿਹੜੀ ਵੀ ਤੁਸੀਂ ਸਾਡੀ ਸਰਕਾਰ ਵੱਲੋਂ 2 ਸਾਲ ਦੇ ਸਾਨੂੰ ਹੋਏ ਆ ਸਰਕਾਰ ਆਈ ਨੂੰ, ਪਰ ਦੋਵਾਂ ਸਾਲਾਂ ਦੇ ਵਿੱਚ ਵਿੱਚ ਜਿਹੜੇ ਕੰਮ ਕੀਤੇ ਨੇ ਉਹ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਨੂੰ ਉਹ ਦੋ ਕੰਮ ਦੋਵਾਂ ਸਾਲਾਂ 'ਚ ਜਿਹੜੇ ਕੰਮ ਅਸੀਂ ਕੀਤੇ ਉਹ ਭਲੀ ਭਾਂਤ ਤੁਸੀਂ ਜਾਣਦੇ ਹੋ। ਸਭ ਤੋਂ ਵੱਡੀ ਗੱਲ ਜਿਹੜੀ ਆ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਅੱਜ ਮੈਂ ਡੇਰਾ ਬਾਬਾ ਨਾਨਕ ਪਹੁੰਚਿਆ ਤੇ ਇਹਦਾ ਮੈਂ ਡਾਟਾ ਮੰਗਵਾਇਆ ਸੀ ਪਹਿਲਾਂ ਹੀ, 85% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਸਹੀ ਗੱਲ ਆ ਕਿ ਗਲਤ ਆ? ਮੈਂ ਮਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਮਾਨ ਸਾਹਿਬ, ਸੀਐਮ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਸੀਐਮ ਸਾਹਿਬ ਸਾਡੇ ਜਿਹੜੇ ਲੋਕ ਨੇ ਇੱਥੇ ਸੜਕਾਂ ਚਾਹੀਦੀਆਂ, ਗਲੀਆਂ ਨਾਲੀਆਂ ਚਾਹੀਦੀਆਂ, ਲਾਈਟਾਂ ਚਾਹੀਦੀਆਂ, ਰਾਸ਼ਨ ਕਾਰਡ ਮੰਗਦੇ ਨੇ, ਹੋਰ ਨਹੀਂ ਚੀਜ਼ਾਂ ਮੰਗਦੇ। ਮੈਂ ਕਿਹਾ ਤੁਸੀਂ ਬਿੱਲ ਵਾਲਾ ਇਹ ਜਿਹੜਾ ਕੰਮ ਕੀਤਾ, ਇਹ ਤੇ ਕਿਸੇ ਨੇ ਸਾਨੂੰ ਵਧਾਈ ਤੱਕ ਨਹੀਂ ਦਿੱਤੀ। ਇਹ ਇਲੈਕਸ਼ਨ ਦੀ ਜਦੋਂ ਆ ਸੀਟ ਜਿਹੜੀ ਆ ਅਨਾਉਂਸ ਹੋਣ ਤੋਂ ਪਹਿਲਾਂ ਦੀ ਗੱਲ ਹੈ, ਤੇ ਮੈਨੂੰ ਮਾਨ ਸਾਹਿਬ ਕਹਿੰਦੇ ਇਹ ਤੁਹਾਨੂੰ ਹੁਣ ਨਹੀਂ ਪਤਾ ਲੱਗਣਾ, ਪਰ ਜਦੋਂ ਤੁਸੀਂ ਵੋਟਾਂ ਲੋਕਾਂ 'ਚੋਂ ਜਾਓਗੇ ਤੁਹਾਨੂੰ ਫਿਰ ਪਤਾ ਲੱਗੂਗਾ। ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ। ਕੱਲ ਦੀ ਗੱਲ ਹੈ, ਮੈਂ ਲੰਘ ਰਿਹਾ ਸੀ, ਇੱਕ ਮੈਡੀਕਲ ਸਟੋਰ ਤੇ ਰੁਕਿਆ, ਮੈਂ ਬੇਨਤੀ ਕੀਤੀ, 4 ਜਾਣੇ ਸੀ ਉੱਥੇ, ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਇੱਕ ਮੌਕਾ ਝਾੜੂ ਵਾਲਿਆਂ ਨੂੰ ਦੇ ਦਿਓ ਜੀ। ਹੁਣ ਅੱਗੇ ਸੰਨੀ ਦਿਓਲ ਵੀ ਬਣਾ ਕੇ ਭੇਜਿਆ, ਵੇਖ ਹੀ ਲਿਆ ਆਪਾਂ।
ਕਿੰਨੀ ਕੁ ਆਵਾਜ਼ ਚੁੱਕੀ? ਫਿਰ ਕਾਂਗਰਸੀ ਵੀ ਐਮਪੀ ਬਣਦੇ ਰਹੇ ਨੇ, ਤੁਸੀਂ ਵੇਖਿਆ ਹੀ ਹੈ ਸਾਰਿਆਂ ਨੇ ਕਿੰਨੀ ਕੁ ਆਵਾਜ਼ ਚੁੱਕੀ ਸਾਡੀ। ਅੱਜ gurdaspur ਜਿਹੜਾ ਜ਼ਿਲ੍ਹਾ ਹੈ, ਸਾਡਾ ਲੋਕ ਸਭਾ ਹੈ ਜਿਹੜਾ, ਇਹ ਪਛੜਿਆ ਕਿਉਂ ਆ, ਬੈਕ ਤੇ ਕਿਉਂ ਆ? ਕਿਉਂਕਿ ਇਹਦੀ ਕਿਸੇ ਨੇ ਆਵਾਜ਼ ਨਹੀਂ ਚੁੱਕੀ ਉੱਤੇ। ਜੇ ਆਵਾਜ਼ ਚੁੱਕੀ ਹੁੰਦੀ ਤੇ ਅੱਜ ਇਹਦਾ ਸਿਨੈਰੀਓ ਹੋਰ ਹੁੰਦਾ। ਸੋ ਮੈਂ ਜਦੋਂ ਗਿਆ ਸਟੋਰ ਤੇ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਅੱਗੋਂ ਮੈਨੂੰ ਉਹ ਕਹਿਣ ਲੱਗੇ, ਯਾਰ ਅਸੀਂ ਕੱਟੜ ਅਕਾਲੀ ਦਲ ਆ, 22 ਚ ਵੀ ਵੋਟਾਂ ਨਹੀਂ ਪਾਈਆਂ ਕਹਿੰਦੇ ਅਸੀਂ, ਪਰ ਐਰਕੀ ਤੁਹਾਨੂੰ ਦੱਸ ਦਈਏ, ਕਹਿੰਦੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕਹਿੰਦੇ ਕਿਸੇ ਅਸੀਂ ਐਮਐਲਏ ਦੇ ਦਫ਼ਤਰ 'ਚ ਨਹੀਂ ਗਏ, ਕਿਸੇ ਸਾਡੇ ਅਸੀਂ ਅਫਸਰ ਕੋਲ ਨਹੀਂ ਗਏ, ਕਿਸੇ ਸਾਨੂੰ ਐਮਸੀ ਦੇ ਜਾਂ ਕਿਸੇ ਸਾਨੂੰ ਸਰਪੰਚ ਦੇ ਸਾਈਨ ਕਰਾਉਣ ਦੀ ਲੋੜ ਨਹੀਂ ਪਈ, ਕੋਈ ਸਾਨੂੰ ਐਸਸੀ ਦਾ ਸਰਟੀਫਿਕੇਟ, ਕੋਈ ਬੀਸੀ ਦਾ ਸਰਟੀਫਿਕੇਟ ਵਿਖਾਲਣ ਦੀ ਲੋੜ ਨਹੀਂ ਪਈ। ਕਹਿੰਦੇ ਯਾਰ ਜਦੋਂ ਦੀ ਸਰਕਾਰ ਆਈ ਆ, ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਨਹੀਂ ਤੇ ਮੈਂ 3-3000 3500 ਰੁਪਇਆ ਬਿੱਲ ਭਰਦਾ ਹਾਂ।
ਉੱਥੇ ਪਹੁੰਚੇ ਕਿਸਾਨ ਜਥੇਬੰਦੀਆਂ ਨਾਲ ਸ਼ੈਰੀ ਕਲਸੀ ਨੇ ਮੁਲਾਕਾਤ ਵੀ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਚੋਣ ਜਾਬਤਾ ਤੋਂ ਬਾਅਦ ਜਲਦੀ ਹੱਲ ਕਰਨ ਦਾ ਆਸ਼ਵਾਸਨ ਵੀ ਦਿੱਤਾ।
ਜਿੰਦਾਬਾਦ, ਜਿੰਦਾਬਾਦ, ਦਾਣਾ ਮੰਡੀ ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾਣਾ ਮੰਡੀ dera baba nanak ਤੇ ਕਬਜ਼ਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾਣਾ ਮੰਡੀ ਅੱਜ ਤੱਕ ਨਹੀਂ ਕੋਈ ਜਵਾਬ ਦਿੱਤਾ। ਜੇ ਪਟਵਾਰੀ ਨੂੰ ਪੁੱਛਦੇ ਤੇ ਪਟਵਾਰੀ ਕਹਿੰਦਾ ਵੀ ਮੇਰੇ ਕੋਲ ਕੋਈ ਆਰਡਰ ਨਹੀਂ ਗੇ। ਆ ਐਸਡੀਐਮ ਬਲਵਿੰਦਰ ਸਿੰਘ ਇੱਥੇ ਪ੍ਰਸ਼ਾਸਕ ਆਇਆ ਸੀ ਡੇਰੇ, ਉਹ ਪ੍ਰਸ਼ਾਸਕ ਨੇ ਹੀ ਆਰਡਰ ਦੇ ਦਿੱਤੇ ਵੀ ਡੇਰਾ ਬਾਬਾ ਨਾਨਕ ਦੀ ਜਿਹੜੀ ਮੰਡੀ ਆ, ਉਹਦੇ ਵਿੱਚ ਮਾਰਕੀਟ ਕਮੇਟੀ ਦਖਲ।
ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਲਸੀ ਨੇ ਕਾਂਗਰਸ ਦੇ ਉਮੀਦਵਾਰ ਨਾ ਐਲਾਨੇ ਜਾਣ ਤੇ ਤੰਜ ਵੀ ਕੱਸਿਆ ਤੇ ਕਿਹਾ ਕਿ ਡੇਰਾ ਬਾਬਾ ਨੂੰ ਪਿਛਲੇ ਐਮਪੀਆਂ ਨੇ ਅਣਗੌਲਿਆ ਕੀਤਾ ਹੈ ਤੇ ਹੁਣ ਇਸ ਬਾਰਡਰ ਦੇ ਇਲਾਕੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ। ਜੇ ਉਹ ਐਮਪੀ ਵਜੋਂ ਚੁਣ ਕੇ ਆਉਂਦੇ ਹਨ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਵੱਡਾ ਪ੍ਰੋਜੈਕਟ ਵੀ ਉਹ ਲੈ ਕੇ ਆਉਣਗੇ। ਤੁਸੀਂ ਦੇਖ ਰਹੇ ਹੋ all2news ਲਈ ਕ੍ਰਿਸ਼ਨ ਗੋਪਾਲ ਰਿੰਕਾ ਵਾਲੀਆ ਤੇ ਜਤਿੰਦਰ ਕੁਮਾਰ ਦੀ ਇਹ ਵਿਸ਼ੇਸ਼ ਰਿਪੋਰਟ।
ਅੱਜ ਆੜ੍ਹਤੀ ਐਸੋਸੀਏਸ਼ਨ ਨੇ ਸਾਨੂੰ ਬੁਲਾਇਆ ਸੀ, ਅੱਜ ਉਹਨਾਂ ਦੇ ਰੂਬਰੂ ਹੋਣ ਆਏ ਆ। ਔਰ ਸੋ ਜਿਹੜੇ ਵੀ ਕੋਈ ਕੰਮ ਰੁਕੇ ਸੀ, ਜਿਹੜੇ ਹੋਣ ਵਾਲੇ ਨੇ, ਕਿਉਂਕਿ ਚੋਣ ਜਾਬਤਾ ਲੱਗਾ, ਹਾਲੇ ਤੇ ਕੁਝ ਕਰ ਨਹੀਂ ਸਕਦੇ, ਉਸ ਤੋਂ ਬਾਅਦ ਜਿਹੜਾ ਇੱਥੇ ਵਾਚ ਕਰਕੇ ਇਹਨੂੰ ਕੰਮ ਨੂੰ ਤਰਜੀਹ
ਕਿਸਾਨਾਂ ਵੱਲੋਂ ਵੀ ਰੋਸ ਹੈ ਜੀ ਸਰ ਤੁਹਾਡੇ ਕੀਤਾ ਗਿਆ, ਕਿਸਾਨਾਂ ਵੱਲੋਂ ਵੀ ਰੋਸ ਕੀਤਾ ਗਿਆ ਤੁਹਾਡੇ ਵੱਲੋਂ ਵੀ ਉਹਨਾਂ ਦੀ ਕੋਈ ਜਿਹੜੀ ਜਗ੍ਹਾ ਆ ਉਹ।
ਹਾਂਜੀ। ਨਹੀਂ ਨਹੀਂ, ਕਾਹਦਾ ਰੋਸ ਕੀਤਾ ਜੀ? ਨਹੀਂ ਨਹੀਂ, ਉਹਨਾਂ ਨੇ ਕੋਈ ਰੋਸ ਥੋੜਾ ਕੀਤਾ ਜੀ ਸਾਡੇ ਨਾਲ। ਉਹ ਤੇ ਮਿਲੇ ਨੇ ਆ ਕੇ, ਉਹਨਾਂ ਨੇ ਆਪਣੀ ਸਮੱਸਿਆ ਦੱਸੀ ਹੈ ਜੀ। ਸਮੱਸਿਆ ਤੇ ਸਾਨੂੰ ਹਰ ਕੋਈ ਬੰਦਾ ਦੱਸ ਸਕਦਾ, ਕੋਈ ਰੋਸ ਨਹੀਂ, ਕੋਈ ਐਸੀ ਗੱਲ ਨਹੀਂ। ਉਹ ਤੇ ਕੋਈ ਇੱਥੇ ਜਗ੍ਹਾ ਵਾ, ਕੋਈ ਕਬਜ਼ਾ ਕੀਤਾ ਕਿਸੇ ਨੇ, ਉਹਦੇ ਬਾਰੇ ਉਹਨਾਂ ਨੇ ਵਿਚਾਰ ਚਰਚਾ ਕੀਤੀ ਹੈ। ਰੋਸ ਕਾਹਦਾ ਉਹਦੇ ਚ? ਰੋਸ ਤੇ ਨਜ਼ਰ ਹੀ ਨਹੀਂ ਆਇਆ ਕੋਈ, ਉਹ ਤੇ ਗੱਲ ਕਰ ਰਹੇ ਆ, ਕੋਈ ਦੱਸ ਰਹੇ ਨੇ ਮਜਬੂਰੀਆਂ।
ਤੇ ਸਰ, ਕੀ ਲੱਗਦਾ ਤੁਹਾਡੇ ਵੱਲੋਂ ਜਿਹੜੀ ਇਲੈਕਸ਼ਨ ਐਮਪੀ ਦੀ ਕੀਤੀ ਜਾਣੀ, ਜ਼ਿਆਦਾ ਕਿਹੜਾ ਪਾਰਟੀ ਦੇ ਨਾਲ ਤੁਹਾਨੂੰ ਮੁਕਾਬਲਾ ਲੱਗਦਾ?
ਇਹ ਦੇਖੋ ਜੀ, ਜਦੋਂ ਲੋਕ ਇਲੈਕਸ਼ਨ ਲੜਦੇ ਹੋਣ, ਜਦੋਂ ਸੰਗਤ ਆਪ ਮੁਹਾਰੇ ਹੋਵੇ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਅੱਧੀ ਰਾਤ ਨੂੰ ਜੇ ਇੱਕ ਸੁਨੇਹਾ ਲੱਗਦਾ ਹੈ ਤੇ ਇਸ ਤਰ੍ਹਾਂ ਪਿਆਰ ਕਰਨ ਵਾਲੇ ਇੰਨੀ ਸੰਗਤ ਪਹੁੰਚ ਜਾਂਦੀ ਹੈ, ਇਹਦਾ ਮਤਲਬ ਫਿਰ ਇਹ ਜੋਸ਼ ਹੈ ਇਹਨਾਂ ਦੇ ਵਿੱਚ, ਕੋਈ ਵੱਖਰਾ ਚਮਤਕਾਰ ਕਰ ਰਿਹਾ।
ਸਰ, ਇੱਕ ਨਾ ਡੇਰਾ ਬਾਬਾ ਨਾਨਕ ਚ ਕਾਫੀ ਦੇਰ ਦੇ ਇੱਕ ਫੈਕਟਰੀ ਜਾਂ ਕੋਈ ਕਾਲਜ ਦੀ ਆ ਰਹੀ ਹੈ ਵੀ ਕਦੀ ਇੱਥੇ ਕੋਈ ਹੋਇਆ ਨਹੀਂ।
ਇਹ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਚਾਇਤੀ ਜ਼ਮੀਨ ਬਹੁਤ ਜ਼ਿਆਦਾ। ਇੱਥੇ ਚਾਹੀਦੀ ਸੀ ਕੋਈ ਵੱਡੀ ਇੰਡਸਟਰੀ ਸਾਨੂੰ ਮਿਲਦੀ, ਵੱਡਾ ਪਲਾਨ ਆਊਟ ਕੋਈ ਇੱਥੇ ਹੁੰਦਾ, ਪਰ ਆਪਾਂ ਵਾਂਝੇ ਰਹਿ ਗਏ। ਕਾਰਨ ਕੀ ਆ? ਕਾਰਨ ਇਹ ਵੀ 10 ਸਾਲ ਬੀਜੇਪੀ ਸਰਕਾਰ ਰਹੀ, ਐਮਪੀ ਸਨੀ ਦਿਓਲ ਰਿਹਾ। ਹੁਣ ਜਿਹਨੇ ਰਹਿਣਾ ਹੀ ਬੰਬੇ, ਉਹਨੇ ਇੱਥੇ ਦਾ ਕੀ ਸੋਚਣਾ? ਸੋ ਕਹਿਣ ਦਾ ਭਾਵ ਇਹ ਆ ਵੀ ਅੱਗੇ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਜੇ ਚੰਗੇ ਕੰਮ ਕੀਤੇ ਹੋਣ ਤਾਂ ਲੋਕ ਆਪੇ ਵੋਟਾਂ ਪਾ ਦਿੰਦੇ। ਸੋ ਸਾਡੇ ਹੱਕ ਉੱਪਰ ਤੱਕ ਪਹੁੰਚਾਏ ਨਹੀਂ ਗਏ। ਸੋ ਇਸ ਵਾਰ ਸਾਡਾ ਫਰਜ਼ ਬਣਦਾ ਹੈ ਵੀ ਜੇ ਮੈਨੂੰ ਲੋਕ ਬਣਾ ਕੇ ਭੇਜਦੇ ਆ, ਮੈਂ ਆਪਣੇ ਲੋਕ ਸਭਾ gurdaspur ਦੀ, ਉਹਦੇ ਚ ਡੇਰਾ ਬਾਬਾ ਨਾਨਕ ਦੀ ਆਵਾਜ਼ ਜਿਹੜੀ ਆ ਉਹ ਵੀ ਮੈਂ ਰੱਖਾਂ, ਕਿਉਂਕਿ ਇਹ ਬਾਰਡਰ ਏਰੀਆ ਵਾ, ਇਹਦੀਆਂ ਆਪਣੀਆਂ ਬੜੀਆਂ ਸਮੱਸਿਆਵਾਂ ਨੇ। ਸੋ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਾਂਗਰਸ ਵਾਲੇ ਹਲੇ ਜ਼ਿਲ੍ਹੇ ਦੇ ਵਿੱਚ ਕੋਈ ਉਮੀਦਵਾਰ ਨਹੀਂ ਐਲਾਨ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤੇ ਉਹਨਾਂ ਦੀ ਮਰਜ਼ੀ ਹੈ ਜੀ। ਇਹ ਨਾ ਹੋਵੇ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਵੀ ਛੇਤੀ ਐਲਾਨ ਦਿਓ, ਨਹੀਂ ਤੇ ਝਾੜੂ ਅਸੀਂ ਸਾਰਾ ਫਿਰ ਜਾਣਾ ਜੀ। ਮੈਂ ਸਲਾਹ ਦੇ ਸਕਦਾ, ਠੀਕ ਹੈ ਨਾ? ਫਿਰ
ਭਾਜਪਾ ਦਾ ਬੜਾ ਵਿਰੋਧ ਹੋ ਰਿਹਾ ਜੀ ਸਾਰੇ ਪੰਜਾਬ ਦੇ ਵਿੱਚ ਜੀ।
ਦੇਖੋ ਜੀ, ਭਾਜਪਾ ਦਾ ਵਿਰੋਧ ਹੋਣਾ ਹੀ ਹੈ ਜੀ। 10 ਸਾਲ ਬੀਜੇਪੀ ਦੀ ਸਰਕਾਰ ਰਹੀ, 5 ਸਾਲ ਐਮਪੀ ਰਿਹਾ। ਮੈਂ ਪੁੱਛਣਾ ਚਾਹੁੰਦਾ, ਇੱਕ ਕੰਮ ਗਿਣਾ ਦੇਣ, ਇੱਕ ਕੰਮ ਕੀ ਕੀਤਾ ਇਹਨਾਂ ਨੇ, ਇੱਕ ਕੰਮ ਗਿਣਾ ਦੇਣ। ਤੇ ਵਿਰੋਧ ਨਾ ਹੋਵੇ ਤਾਂ ਫਿਰ ਹੋਰ ਇਹਨਾਂ ਨੂੰ ਫਿਰ ਫੁੱਲਾਂ ਦੇ ਹਾਰ ਪਾਈਏ, ਠੀਕ ਹੈ ਨਾ ਜੀ? ਸੋ ਕਹਿਣ ਦਾ ਭਾਵ ਲੋਕ ਤਿਆਰ ਨੇ। ਅੱਗੇ ਸੀ ਲੋਕ ਜਾਤ ਪਾਤ ਪੰਥ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ, ਉਹਨਾਂ ਦਾ ਸਤਿਕਾਰ ਆ, ਉਹ ਇੱਕ ਅਲੱਗ ਮੈਟਰ ਹੈ, ਸਤਿਕਾਰ ਆ ਉਹਨਾਂ ਦਾ। ਪਰ ਜਿਹੜੀ ਸਿਆਸਤ ਹੈ, ਇਹ ਸਿਆਸਤ ਜਿਹੜੀ ਏ, ਲੋਕ ਹੁਣ ਕੰਮ ਦੇ ਨਾਂ ਨੂੰ ਵੋਟਾਂ ਪਾਉਂਦੇ ਨੇ। ਜਿਹੜਾ ਕੰਮ ਕਰੂਗਾ ਉਹਨੂੰ ਲੋਕ ਅੱਗੇ ਲੈ ਕੇ ਆਉਣਗੇ। ਉਸ ਤਰ੍ਹਾਂ ਹੁਣ ਕੋਈ ਵੀ ਬੰਦਾ ਜਿਹੜਾ ਵਾ ਹਵਾ 'ਚ ਗੱਲਾਂ ਕਰਨ ਵਾਲਾ, ਜਿਸ ਤਰ੍ਹਾਂ ਸੰਨੀ ਦਿਓਲ ਨਲਕਾ ਹੀ ਪੁੱਟੀ ਜਾਂਦਾ ਹੈ, 2.5 ਕਿਲੋ ਦਾ ਹੱਥ ਲੱਭਾ। ਗੱਲਾਂ ਨੂੰ ਵੋਟ ਨਹੀਂ ਪੈਣੀ, ਹੁਣ ਕੰਮ ਨੂੰ ਵੋਟ ਪਾਉਣੀ, ਠੀਕ ਹੈ?
ਓਕੇ।
Thank
Thank you.